ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈ ਜਿਹੜਾ ਮੰਗਲਵਾਰ ਹੈ ਤੇ 12 ਤਰੀਕ ਆ। ਟਾਈਮ ਹੈ ਜਿਹੜਾ ਉਹ ਦੁਪਹਿਰ ਦਾ ਹੋ ਗਿਆ, 3 ਵੱਜ ਗਏ ਆ ਦੁਪਹਿਰ ਦੇ। ਆਪਾਂ ਜਿਹੜਾ ਦੁਪਹਿਰ ਦਾ ਰੋਟੀ ਪਾਣੀ ਸੀ ਉਹ ਸਾਰਾ ਖਾ ਲਿਆ, ਦੁਪਹਿਰ ਦਾ ਕੰਮ ਆਪਾਂ ਨਿਬੇੜ ਲਿਆ।
ਤੇ ਹੁਣ ਆਪਾਂ ਜਿਹੜਾ ਉਹ ਆਪਾਂ ਚੱਲੇ ਆ ਤੀਆਂ ਤੇ। ਸਾਡੇ ਅੱਜ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਵੀ ਥੋੜ੍ਹੇ ਜਿਹੇ ਘਰ ਆ ਇੱਥੇ, ਉਹਨਾਂ ਘਰਾਂ ਦੀਆਂ ਲੇਡੀਜ਼ ਇਕੱਠੀਆਂ ਹੋ ਕੇ ਤੀਆਂ ਲਾਉਂਦੀਆਂ। ਤੇ ਉਹ ਇਸ ਵਾਰ ਵੀ ਉਹਨਾਂ ਨੇ ਤੀਆਂ ਲਾਈਆਂ ਸੀਗੀਆਂ। ਜਿਹੜੀਆਂ ਤੀਆਂ ਇਹ ਮੱਸਿਆ ਦੀ
ਤੀਜ ਤੋਂ।
ਤੀਜ ਤੋਂ ਸ਼ੁਰੂ ਹੋ ਕੇ ਪੁੰਨਿਆ ਤੱਕ ਹੁੰਦੀਆਂ, ਪੁੰਨਿਆ ਤੇ ਬੱਲੋ ਪੈਂਦੀ ਹੈ। ਤੇ ਸਾਡੇ ਇੱਥੇ ਇਹਨਾਂ ਨੇ ਥੋੜ੍ਹੀਆਂ ਲੇਟ ਲਾਈਆਂ ਸੀਗੀਆਂ, ਕੁਛ ਥੋੜ੍ਹੇ ਕਾਰਨਾਂ ਕਰਕੇ ਅੱਗੇ ਵਧਾ ਲਿਆ ਤੇ ਬੱਲੋ ਅੱਜ ਹੈ। ਇਸੇ ਲਈ ਅਸੀਂ ਵੀ ਅੱਜ ਉੱਥੇ ਚੱਲੇ ਹਾਂ। ਅਸੀਂ ਸੋਚਿਆ ਥੋੜ੍ਹਾ ਟਾਈਮ ਅਸੀਂ ਵੀ ਇੰਜੋਏ ਕਰ ਆਈਏ, ਨਾਲੇ ਤੁਹਾਨੂੰ ਸਾਰਿਆਂ ਨੂੰ ਇੰਜੋਏ ਕਰਵਾਈਏ, ਉੱਥੋਂ ਦਾ ਮਾਹੌਲ ਦਿਖਾਈਏ। ਥੋੜ੍ਹੇ ਜਿਹੀਆਂ ਹੀ ਲੇਡੀਜ਼ ਇਕੱਠੀਆਂ ਹੋ ਕੇ ਕਰਦੀਆਂ, ਸਾਰੇ ਪਿੰਡ ਦੀਆਂ ਤੀਆਂ ਨਹੀਂ ਹੁੰਦੀਆਂ ਇਹ, ਕਿਉਂਕਿ ਸਾਡੇ ਘਰ ਆ ਜੋ ਉਹ ਖੇਤਾਂ 'ਚ ਆ ਤੇ ਬਸ ਥੋੜ੍ਹੇ ਜਿਹੇ ਘਰਾਂ ਦੀਆਂ ਲੇਡੀਜ਼ ਉੱਥੇ ਇਕੱਠੀਆਂ ਹੁੰਦੀਆਂ ਨੇ। ਤੇ ਇਸੇ ਲਈ ਅਸੀਂ ਵੀ ਆ ਜਿਹੜੇ ਤੀਆਂ 'ਤੇ ਜਾਣ ਲਈ ਤਿਆਰ ਹੋਏ ਸੀਗੇ। ਤੇ ਅਸੀਂ ਜਿਹੜੇ ਆ ਮੈਂ ਤੇ ਦੀਦੀ ਨੇ ਸੂਟ ਵੇਅਰ ਕੀਤੇ ਆ, ਇਹ ਅਸੀਂ ਕੌਰਜ਼ ਬੁਟੀਕ ਤਲਵੰਡੀ ਭਾਈ ਤੋਂ ਜਿਹੜੇ ਆ ਰੈਡੀ ਕਰਵਾਏ ਆ। ਸੁਖਵੀਰ ਕੌਰ ਕਲਸੀ ਦੀਦੀ ਦਾ ਨਾਮ ਆ, ਜਿਨ੍ਹਾਂ ਤੋਂ ਅਸੀਂ ਇਹ ਰੈਡੀ ਕਰਵਾਏ ਆ। ਸੋ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਫੋਇਲ ਪੇਂਟ ਦੇ ਸੂਟ ਆ ਇਹ ਜਿਹੜੇ ਅਸੀਂ ਪਾਏ ਹੋਏ ਆ। ਬਾਕੀ ਆਪਾਂ ਉੱਥੇ ਜਾ ਕੇ ਤੁਹਾਨੂੰ ਜਿਹੜਾ ਤੀਆਂ ਦਾ ਮਾਹੌਲ ਆ ਉਹ ਦਿਖਾਵਾਂਗੇ ਤੇ ਜਿੰਨਾ ਸਾਡੇ ਤੋਂ ਹੋ ਸਕਿਆ ਤੁਹਾਨੂੰ ਉੱਥੋਂ ਦਾ ਮਾਹੌਲ ਦਿਖਾਵਾਂਗੇ ਗਿੱਧਾ ਵਗੈਰਾ ਉੱਥੋਂ ਦਾ। ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਕਿਹੋ ਜਿਹਾ ਲੱਗਾ। ਚਲੋ ਆਓ ਆਪਾਂ ਮਿਲਦੇ ਹਾਂ ਫਿਰ ਤੀਆਂ ਤੇ।
ਲੋਕ 2580 ਆ।
ਅੰਗਰੇਜ਼ੀ ਚ ਬੋਲ।
2580।
2 5
2580।
2580। ਬਿਰਿਆਨੀ ਵਾਲੇ ਖੇਡ ਤੇ ਬਿਰਿਆਨੀ ਹਾਏ।
ਉਹ ਤੂੰ ਵੀਡੀਓ ਬਣਾ ਲੈ ਜਾ ਕੇ।
ਕੈਮਰਾ ਕਿੱਥੇ?
ਉਹ
ਹਰਮਨ ਤੂੰ ਬੇਬੀ ਕੱਟ ਕਰਾਇਆ।
ਮੂੰਹ ਦੱਸਦੇ ਕਾਲੀ ਆ।
ਇੱਕ ਮੈਨੂੰ ਫੜ ਲੈ ਫਿਰ।
ਹੇਰਾ ਫੇਰੀ ਕੋਠੀ ਨੇ, ਹੇਰਾ ਫੇਰੀ ਕੋਠੀ ਨੇ।
ਕਹਿੰਦਾ ਪੈਗ ਵੱਜਿਆ ਥੱਲੇ ਕਿੱਦਾਂ ਕਰਾਂ।
ਵਿਆਹ ਸ਼ਾਦੀ ਨੂੰ ਪਾਵਾਂ ਸੰਗਲ ਮਾਪਿਆਂ ਦੇ, ਵਿਆਹ ਸ਼ਾਦੀ ਨੂੰ ਪਾਵਾਂ ਸੰਗਲ ਮਾਪਿਆਂ ਦੇ, ਵਿਆਹ ਸ਼ਾਦੀ ਨੂੰ ਪਾਵਾਂ ਸੰਗਲ ਮਾਪਿਆਂ ਦੇ, ਵਿਆਹ ਸ਼ਾਦੀ ਨੂੰ।
ਉੱਥੇ ਪਾਇਆ ਤੇਰਾ ਕੁੜਤਾ ਹੈ।
ਆ ਨੀ ਸਹੁਰੇ ਦੀ ਰਹਿ ਗਏ ਕਦੇ ਪ੍ਰਾਹੁਣੀਆਂ, ਨੀ ਸਹੁਰੇ ਦੀ ਰਹਿ ਗਏ ਕਦੇ ਪ੍ਰਾਹੁਣੀਆਂ, ਨੀ ਸਹੁਰੇ ਦੀ ਰਹਿ ਗਏ।
ਤੇ ਮੰਮੀ ਕਿੱਥੇ ਆ? ਹੂੰ।
ਪਿਓ ਵਰਗਾ ਨਾ ਕੋਈ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਸਾਰੇ ਮਾਂ ਵਰਗੇ। ਸਹੁਰੇ ਜਾਣ ਨੂੰ ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ।
ਆ ਗਿਆ ਸੋਹਣਾ। ਬੜੇ ਆ
ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਪੈ ਗਿਆ ਪੰਗਾ।
ਸ਼ਬੀਲਾ ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ। ਬੈਂਗੜ ਹੋਈ ਨੀ ਰਾਤੀ, ਬੈਂਗੜ ਬੈਂਗੜ ਹੋਈ ਨੀ ਰਾਤੀ, ਬੈਂਗੜ ਬੈਂਗੜ ਹੋਈ ਨੀ ਰਾਤੀ, ਬੈਂਗੜ ਬੈਂਗੜ ਹੋਈ। ਕੁੱਤੀ ਇੰਨੀ ਕੁੱਤੀ ਪਾੜਤੀ ਜੇਠ ਨੇ ਜਠਾਣੀ, ਕੁੱਤੀ ਇੰਨੀ ਕੁੱਤੀ ਪਾੜਤੀ। ਦਿਓਰ ਨੇ ਮਸ਼ੀਨ ਲਾਈ ਕਹਿੰਦੀ ਟਾਕੀ ਚਾੜਤੀ, ਦਿਓਰ ਨੇ ਮਸ਼ੀਨ ਲਾਈ ਕਹਿੰਦੀ ਟਾਕੀ ਚਾੜਤੀ, ਦਿਓਰ ਨੇ ਮਸ਼ੀਨ ਲਾਈ ਕਹਿੰਦੀ ਟਾਕੀ ਚਾੜਤੀ। ਚੱਲਣ ਲੱਗ ਨੇ ਕੈਂਠਾ ਕਰਵਾ ਲਿਆ, ਸਾਨੂੰ ਵੀ ਕਰਾ ਦੇ ਛੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਪੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਪੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਪੱਲੇ ਮੁੰਡਿਆ।
ਲੱਗੇ ਆ ਗਿੱਲੀ ਨੂੰ ਸੋਹਣਾ ਲਿਆਇਓ ਮੇਰੇ।
ਮੇਰੀ ਵੇ ਬਿੰਦੀ ਨੂੰ ਸੋਹਣਾ ਲਿਆਇਓ, ਮੇਰੀ ਵੇ ਬਿੰਦੀ ਨੂੰ ਸੋਹਣਾ ਲਿਆਇਓ, ਮੇਰੀ ਵੇ ਬਿੰਦੀ ਨੂੰ ਮੇਰੇ ਲਿਆਇਓ, ਮੇਰੇ ਵਿਕਲਪ ਨੂੰ ਸੋਹਣਾ ਲਿਆਇਓ, ਮੇਰੇ ਵਿਕਲਪ ਨੂੰ ਸੋਹਣਾ ਲਿਆਇਓ, ਮੇਰੇ ਵਿਕਲਪ ਨੂੰ। ਜਾਰੀ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਜਾਣੇ ਤੇ ਵੱਡੀ ਪਰਿਵਾਰੀ, ਗਿੱਧੇ ਦਾ ਸ਼ਿੰਗਾਰ
ਉਹਨਾਂ
ਚੀਰ ਚੀਰ ਅੰਬੀਆਂ ਮੈਂ ਪਾ ਲਿਆ ਅਚਾਰ ਵੇ, ਗੱਲਾਂ ਤੇਰੀਆਂ ਰੇਵੜੀਆਂ ਤੂੰ ਵਿੱਚੋਂ ਬੇਈਮਾਨ ਵੇ, ਗੱਲਾਂ ਤੇਰੀਆਂ ਰੇਵੜੀਆਂ ਤੂੰ ਵਿੱਚੋਂ ਬੇਈਮਾਨ ਵੇ, ਬੋਲੀ ਤਾਂ ਨਿਭਾਉਣੀ ਆ। ਵਿੱਚੋਂ ਬੇਈਮਾਨ ਵੇ। ਹੁੰਦੀ ਆ ਸੱਸ ਦੀ ਮਾਂ ਹੁੰਦੀ ਆ।
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ,
ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ, ਕਿਹਨੂੰ ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਕਿਹਨੂੰ ਦਵਾਈ, ਨੀ ਸੌਂ ਜਾ ਚੁੱਪ ਕਰਕੇ ਮਾਣੋ ਆਈ, ਸੌਂ ਜਾ ਚੁੱਪ ਕਰਕੇ।
ਬਿੱਲੀ।
ਮੈਂ ਤਾਂ ਘੱਲੇ ਆਈ।
ਨੂੰ ਬਾਜ਼ਾਰ ਲੈ ਕੇ ਗਏ, ਮੈਂ ਆਖਿਆ, ਬੀਬੀ ਮੈਂ ਲੱਡੂ ਖਾਣਾ। ਮੈਂ ਆਖਿਆ, ਆ ਵੀ ਕੋਈ ਖਾਣ ਦੀ ਚੀਜ਼ ਹੈ, ਜਲੇਬੀ ਖਾ ਲੈ, ਰਸਗੁੱਲਾ ਖਾ ਲੈ। ਪਰ ਨਾ।
ਕੁੜੀ ਲੱਡੂ ਖਾਣਾ।
ਨਾ। ਕੁੜੀ ਆਂਦੀ ਕਿ ਮੈਂ ਤਾਂ ਲੱਡੂ ਹੀ ਖਾਣਾ। ਭਾਈ ਵੀ ਬੜਾ ਖਤਰਾ ਸੀ। ਭਾਈ ਨੇ ਮਾਰੀ ਅੱਖ ਨੀ ਕਹਿੰਦਾ ਇੱਥੇ ਲੱਡੂ ਰੱਖ ਨੀ।
ਬੋਲ ਸੀ ਵੇ ਜ਼ਾਲਮਾ ਵੰਝਲੀ ਵਰਗੇ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ।
ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ,
ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ। ਬਣਾ ਲਿਓ।
ਚੱਲ ਚਾਚੀ।
ਹਵਾ ਲੈ ਹਵਾ। ਜੇਠ ਗਿਆ ਨੌਕਰੀ, ਜਠਾਣੀ ਦਾ ਮੂੰਹ ਬੱਗਾ ਨੀ ਜਠਾਣੀਏ, ਸਾੜੀ ਵਿੱਚ ਫੱਬਦਾ ਜਠਾਣੀਏ, ਸਾੜੀ ਵਿੱਚ ਫੱਬਦਾ ਜਠਾਣੀਏ, ਸਾੜੀ ਵਿੱਚ ਫੱਬਦਾ।
ਹਾਂਜੀ, ਆਪਾਂ ਤੀਆਂ ਤੋਂ ਵਾਪਸ ਆ ਗਏ ਆ। ਹੁਣ ਜਿਹੜਾ ਟਾਈਮ ਆ ਉਹ 6 ਵੱਜ ਗਏ ਆ। ਅੱਜ ਸਾਰੇ ਉੱਥੇ ਕਾਫੀ ਰਲੇ ਮਿਲੇ ਸੀਗੇ ਤੇ ਆਪਾਂ ਕਾਫੀ ਲੇਟ ਹੀ ਹੋ ਗਏ ਤੀਆਂ ਤੋਂ।
ਅੱਜ ਤਾਂ ਆਪਣਾ ਧਾਰਾਂ ਦਾ ਵੀ ਟਾਈਮ ਹੈ ਜਿਹੜਾ ਉਹ ਲੇਟ ਹੋ ਗਿਆ। ਸਬਜ਼ੀ ਸੁਬਜੀ ਤਾਂ ਵੈਸੇ ਅਸੀਂ ਬਣਾ ਕੇ ਹੀ ਗਏ ਸੀਗੇ ਤੇ ਪਰ ਧਾਰਾਂ ਚੋਣੀਆਂ ਹਜੇ ਉੱਥੇ ਕਾਫੀ ਜ਼ਿਆਦਾ ਟਾਈਮ ਲੱਗ ਗਿਆ। ਜਦੋਂ ਸਾਰੇ ਰਲੇ ਮਿਲੇ ਹੁੰਦੇ ਉਦੋਂ ਫਿਰ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ, ਟਾਈਮ ਦਾ ਪਤਾ ਹੀ ਨਹੀਂ ਲੱਗਦਾ ਜਦੋਂ ਇੰਨੇ ਜਾਣੇ ਰਲੇ ਹੁੰਦੇ ਆ। ਇੱਕ ਸਾਰਿਆਂ ਨੂੰ ਐਂ ਸੀ ਵੀ ਹੁਣ ਸਾਲ ਬਾਅਦ ਹੀ ਫੇਰ ਇਕੱਠੇ ਹੋਵਾਂਗੇ, ਵੀ ਚੱਲ ਹੋਰ ਆਪਦਾ ਨੱਚ ਟੱਪ ਲਈਏ। ਕਾਫੀ ਜ਼ਿਆਦਾ ਉੱਥੇ ਵੈਸੇ ਵਧੀਆ ਲੱਗਿਆ ਸਾਨੂੰ, ਕਾਫੀ ਜ਼ਿਆਦਾ ਇੰਜੋਏ ਕੀਤਾ ਸਾਰਿਆਂ ਨਾਲ ਰਲ ਮਿਲ ਕੇ, ਗੱਲਾਂ ਬਾਤਾਂ ਕੀਤੀਆਂ ਉੱਥੇ ਆਪਾਂ, ਨੱਚੇ ਟੱਪੇ, ਵਧੀਆ ਟਾਈਮ ਲੰਘਿਆ। ਟਾਈਮ ਲੰਘਦੇ ਦਾ ਪਤਾ ਨਹੀਂ ਲੱਗਦਾ ਜਦੋਂ ਕਾਫੀ ਜਾਣੇ ਇਕੱਠੇ ਹੋ ਜਾਂਦੇ ਆ।
ਬਾਕੀ ਹੁਣ ਆਪਣਾ ਮਤਲਬ ਕਾਫੀ ਜ਼ਿਆਦਾ ਲੇਟ ਹੋ ਗਏ ਆ ਤੇ ਸਾਰੇ ਕੰਮਾਂ ਦਾ ਟਾਈਮ ਹੋਇਆ ਪਿਆ, ਕੰਮ ਹਜੇ ਸਾਰੇ ਪਏ ਆ ਆਪਣੇ ਧਾਰਾਂ ਵਗੈਰਾ ਚੋਣ ਵਾਲੀਆਂ। ਤੇ ਚਲੋ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਅੱਗੇ ਤੋਂ ਆਪਾਂ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਕੋਈ ਨਵੇਂ ਵਲੌਗ ਨਾਲ ਤੁਹਾਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।